Jai peera di 555 ਚੈਨਲ ਦੇਖ ਰਹੇ ਸਾਰੇ ਦੋਸਤਾਂ ਨੂੰ ਜੈ ਪੀਰਾਂ ਦੀ ਜੀ, ਜੈ ਮਸਤਾਂ ਦੀ। ਦੋਸਤੋ, ਗੱਲ ਕਰਦੇ ਹਾਂ ਮਾਤਾ ਸ਼ਾਮ ਕੌਰ ਮੋਹਣੀ ਦੀ ਕਲਾਮ ਦੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ Subscribe ਕਰ ਲੈਣਾ ਤਾਂ ਕਿ ਆਪ ਸਭ ਨੂੰ ਵੀਡੀਓ ਮਿਲ ਸਕੇ। ਆਪ ਸਭ ਨੂੰ ਮੰਤਰ ਕਲਾਮ ਮਿਲਦੇ ਰਹਿਣਗੇ ਮੇਰੇ ਚੈਨਲ ਤੇ, ਜੋ ਕਿ ਆਪ ਲੋਕਾਂ ਲਈ, ਗੱਦੀ ਵਾਲਿਆਂ ਵੀਰਾਂ ਲਈ ਤੇ ਲਾਭਦਾਇਕ ਹੋਣਗੇ। ਤੇ ਹੁਣ ਗੱਲ ਕਰਦੇ ਹਾਂ ਮਾਤਾ ਸ਼ਾਮ ਕੌਰ ਮੋਹਣੀ ਦੀ। ਤਾਂ ਦੋਸਤੋ, ਗੱਲ ਇੱਦਾਂ ਹੈ ਕਿ ਮਾਤਾ ਸ਼ਾਮ ਕੌਰ ਮੋਹਣੀ ਬਹੁਤ ਹੀ ਦਿਆਲੂ ਦੇਵੀ ਹੈ ਤੇ Goga jahar peer ਦੀ ਭੈਣ ਹੈ ਤੇ ਇਸ ਵਿੱਚ ਬਹੁਤ ਹੀ ਤਾਕਤ ਜ਼ਿਆਦਾ ਹੈ। ਇਹਨਾਂ ਨਾਲ ਤਾਕਤਾਂ ਬਹੁਤ ਹੀ ਚੱਲਦੀਆਂ ਨੇ, ਪੰਜ ਬਾਵਰੀ ਵੀ ਚੱਲਦੇ ਆ ਮਾਤਾ ਸ਼ਾਮ ਕੌਰ ਮੋਹਣੀ ਨਾਲ। ਜਦੋਂ ਕਿਤੇ ਮਾਤਾ ਸ਼ਾਮ ਕੌਰ ਮੋਹਣੀ ਕਿਸੇ ਨਾਲ ਖੜ੍ਹ ਜਾਂਦੀ ਤੇ ਉੱਥੇ ਵੱਡੇ ਵੱਡੇ ਕੋਈ ਨਹੀਂ ਖੜ੍ਹਦੇ, ਉਹਦੇ ਇਲਮ ਅੱਗੇ ਕੋਈ ਵੀ ਨਹੀਂ ਖੜ੍ਹਦਾ। ਇਸ ਕਰਕੇ ਮਾਤਾ ਸ਼ਾਮ ਕੌਰ ਮੋਹਣੀ ਦੀ ਕਲਾਮ ਆ ਬਹੁਤ ਹੀ ਤਾਕਤਵਰ ਆ। ਤੁਸੀਂ ਵੀ ਯਾਦ ਕਰੋਗੇ ਕਿ ਕਿਸੇ ਨੇ ਸਾਨੂੰ ਕਲਾਮ ਦਿੱਤੀ ਸੀ। ਇਹ ਕਲਾਮ ਬਹੁਤ ਹੀ ਸ਼ਕਤੀਸ਼ਾਲੀ ਹੈ ਤੇ ਇਸ ਕਲਾਮ ਨੂੰ ਤੁਸੀਂ ਪੜ੍ਹਨਾ ਹੈ, ਸਹੀ ਨੀਤ ਸਹੀ ਸੋਚ ਰੱਖ ਕੇ ਪੜ੍ਹਨਾ ਹੈ। ਚੰਗੀ ਸੋਚ ਰੱਖ ਕੇ ਪੜ੍ਹਾਂਗੇ ਤਾਂ ਤੁਹਾਡੇ ਵਿਗੜੇ ਹੋਏ ਕੰਮ ਵੀ ਬਣਾਊਗੀ। ਜੇ ਮਾੜਾ ਸੋਚ ਰੱਖ ਕੇ ਕਰਮ ਕਰੋਗੇ ਤਾਂ ਉਲਟਾ ਤੁਹਾਡੇ 'ਤੇ ਹੀ, ਤੁਹਾਨੂੰ ਹੀ ਤੰਗ ਕਰੇਗੀ। ਇੱਕ ਵਾਰ ਮੈਂ ਤੁਹਾਨੂੰ ਦੱਸ ਦੇਵਾਂ ਇਸ ਨੂੰ, ਇਸ ਕਲਮੇ ਬਾਰੇ ਇਹਦੀ ਗੱਲਾਂ ਵਿਧੀ ਵਿੱਚ ਸਮਝਾ ਦੂੰਗਾ। ਕਲਾਮ ਕਰਨੀ ਆ, ਤੁਸੀਂ ਪਹਿਲਾਂ ਕਲਮਾ ਨੋਟ ਕਰ ਲਓ। ਕਲਮੇ ਦੇ ਕੀ ਸ਼ਬਦ ਬੋਲਨੇ ਆ, ਸੁਣੋ। ਸਤਨਾਮ ਆਦੇਸ਼ ਗੁਰੂ ਜੀ ਕੋ, ਮੋਹਣੀ ਮੋਹਣੀ ਮੈਂ ਕਰਾਂ, ਮੋਹਣੀ ਮੇਰਾ ਨਾਮ। ਜਲ ਮੋਹਾਂ ਥਲ ਮੋਹਾਂ ਮੋਹਾਂ, ਰਾਹ ਚਲਦਾ ਰਾਹੀ ਮੋਹਾਂ, ਦਰਬਾਰ ਬੈਠਾ ਰਾਜਾ ਮੋਹਾਂ, ਪਲੰਗ ਬੈਠੀ ਰਾਣੀ ਮੋਹਾਂ, ਤਰੰਜਨ ਬੈਠੀ ਨਾਰ ਮੋਹਾਂ, ਮੋਹਾਂ ਸਾਰਾ ਸੰਸਾਰ। ਚੱਲੇ ਮੰਤਰ ਫੁਰੇ ਵਾਚਾ, ਦੇਖਾਂ ਮਾਤਾ ਸ਼ਾਮ ਕੌਰ ਮੋਹਣੀ ਤੇਰੇ ਮੰਤਰ ਕਾ ਤਮਾਸ਼ਾ। ਇਹ ਸੀ ਮਾਤਾ ਸ਼ਾਮ ਕੌਰ ਮੋਹਣੀ ਦਾ ਕਲਮਾ। ਜਿੱਦਾਂ ਮੈਂ ਦੱਸਿਆ ਉਸੇ ਤਰ੍ਹਾਂ ਪੜ੍ਹਨਾ ਆ, ਇਸ ਵਿੱਚ ਕੋਈ ਦਿੱਕਤ ਵਾਲੀ ਗੱਲ ਨਹੀਂ। ਹੁਣ ਇਸ ਦੀ ਵਿਧੀ ਨੋਟ ਕਰ ਲਓ। ਇਹ ਕਿਸੇ ਵੀ ਮੱਸਿਆ 'ਤੇ ਸ਼ੁਰੂ ਕਰਨਾ ਹੈ। ਇਹਦੇ ਵਿੱਚ ਤੁਸੀਂ 16 ਸ਼ਿੰਗਾਰ ਲੈਣੇ ਆ। ਜਿਹੜੀ ਮਾਤਾ ਇਹਨੂੰ ਸ਼ਿੰਗਾਰ ਬਹੁਤ ਹੀ ਪਸੰਦ ਆ ਤੇ ਸ਼ਿੰਗਾਰ ਲੱਗਦੇ ਆ। ਚੂੜੀਆਂ ਪਾ ਲੈਣੀਆਂ ਨੇ, ਉਹਦੇ ਵਿੱਚ ਲਾਲ ਦੀਆਂ ਚੂੜੀਆਂ ਹੋਣੀਆਂ ਬਹੁਤ ਹੀ ਜ਼ਰੂਰੀ ਨੇ। ਸ਼ਿੰਗਾਰ ਵਿੱਚ ਤੁਸੀਂ ਕਹੋਗੇ ਤਾਂ ਵੈਸੇ ਤਾਂ ਬਣਿਆ ਬਣਾਇਆ ਹੀ ਮਿਲ ਜਾਊਗਾ, ਫਿਰ ਵੀ ਧਿਆਨ ਨਾਲ ਦੇਖ ਲੈਣਾ। ਉਸ ਨਾਲ ਤੁਸੀਂ ਕਰਨਾ 7 ਤਰ੍ਹਾਂ ਦੀ ਮਠਿਆਈ ਲੈ ਲੈਣੀ, ਥੋੜ੍ਹਾ ਥੋੜ੍ਹਾ ਪ੍ਰਕਾਰ ਦੀ ਮਠਿਆਈ ਲੈਣੀ ਆ। ਇਹ ਮਠਿਆਈ 7 ਪ੍ਰਕਾਰ ਦੀ ਜ਼ਰੂਰੀ ਹੋਣੀ ਚਾਹੀਦੀ ਹੈ। ਉਸ ਨਾਲ ਤੁਸੀਂ 2 ਲੱਡੂ ਮਿੱਠੇ ਪਾਨ ਲੈਣੇ ਆ, 7 ਲੌਂਗ, 7 ਇਲਾਚੀਆਂ। ਇਹ ਤੁਸੀਂ ਸਮਾਨ ਲੈ ਕੇ ਇਕੱਠਾ ਕਰ ਲੈਣਾ। ਪਹਿਲਾਂ ਤਾਂ ਜਦੋਂ ਇਹ ਬੈਠਣਾ, ਸਮਾਨ ਰੱਖ ਕੇ ਪਹਿਲਾਂ ਤਾਂ ਮਾਤਾ ਸ਼ਾਮ ਕੌਰ ਮੋਹਣੀ ਨੂੰ ਯਾਦ ਕਰਨਾ ਆ। ਇਹ ਸਮਾਨ ਚੜਾਉਣਾ ਆ ਇੱਕ ਦਿਨ ਪਹਿਲਾਂ, ਸਾਧਨਾ ਤੋਂ ਸ਼ੁਰੂ ਕਰਨ ਤੋਂ ਪਹਿਲਾਂ ਦੇਣਾ। ਇਹ ਤੁਸੀਂ ਸਮਾਨ ਦੇਣਾ ਕਿੱਥੇ ਆ? ਇਹ ਸਮਾਨ ਤੁਸੀਂ ਦੇਣਾ ਆ ਨਦੀ ਦੇ ਕੰਢੇ, ਹੋਊਗਾ ਤੇ ਦੇਣਾ ਆ। ਜੇਕਰ ਤੁਸੀਂ ਉੱਥੇ ਨਹੀਂ ਦੇ ਸਕਦੇ, ਨਹਿਰ ਵਿੱਚ ਪਾਣੀ ਹੋਵੇ ਜਾਂ ਨਾ ਹੋਵੇ, ਉੱਥੇ ਦੇ ਦਿਓ, ਜ਼ਬਰਦਸਤ ਕੰਮ ਕਰੇਗੀ। ਉਹ ਵੀ ਨਹੀਂ ਤਾਂ ਕਿਸੇ ਉਜਾੜ ਪਿੱਪਲ ਤੇ ਦੇ ਦਿਓ। ਆ ਜਾਣਾ। 40 ਦਿਨ ਲਗਾਤਾਰ ਜਾਪ ਕਰਨਾ ਇਸ ਕਲਮੇ ਦਾ। ਰੋਜ਼ ਇੱਕ ਮਾਲਾ ਕਰਨੀ ਆ, ਆਸਣ ਤੇ ਬੈਠ ਕੇ ਕਰਨੀ ਆ। ਰਾਤ ਨੂੰ 9 ਵਜੇ ਤੋਂ ਬਾਅਦ ਇਹ ਸਾਧਨਾ ਸ਼ੁਰੂ ਕਰਨੀ ਆ। ਕਲਮੇ ਨੂੰ ਰਾਤ ਨੂੰ 9 ਵਜੇ ਤੋਂ ਬਾਅਦ ਹੀ ਪੜ੍ਹਨਾ ਆ ਤੇ ਬਸ ਇੰਨਾ ਹੀ ਤੁਸੀਂ ਕਰਨਾ ਆ। ਗੁਰੂ ਦਾ ਨਾਮ ਲੈ ਕੇ ਬੈਠ ਜਾਣਾ, ਗੁਰੂ ਨੂੰ ਯਾਦ ਕਰਕੇ ਬੈਠ ਜਾਣਾ, ਇਸ ਮੰਤਰ ਨੂੰ ਸ਼ੁਰੂ ਕਰ ਦੇਣਾ। ਥੋੜ੍ਹੇ ਦਿਨਾਂ ਵਿੱਚ ਹੀ, 11 ਦਿਨ ਹੋ ਜਾਣਗੇ, ਮਾਤਾ ਸ਼ਾਮ ਕੌਰ ਮੋਹਣੀ ਆਣੀ ਸ਼ੁਰੂ ਹੋ ਜਾਵੇਗੀ। ਡਰਨਾ ਨਹੀਂ, ਘਬਰਾਉਣਾ ਨਹੀਂ, ਆਪਣੀਆਂ ਅੱਖਾਂ ਬੰਦ ਕਰਕੇ ਜਾਪ ਕਰਦੇ ਰਹਿਣਾ ਹੈ ਤੇ ਪਿੱਛੇ ਮੁੜ ਕੇ ਨਹੀਂ ਦੇਖਣਾ। ਜਦੋਂ ਤੁਹਾਡੀ ਸਾਧਨਾ ਪੂਰੀ ਹੋਵੇਗੀ ਤਾਂ ਫਿਰ ਹਰ ਕੰਮ ਕਰੇਗੀ। ਵੀਡੀਓ 'ਚ ਇੰਨਾ ਹੀ। ਸਾਰਿਆਂ ਨੂੰ ਜੈ ਪੀਰਾਂ ਦੀ।